ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦੀ ਕਹਾਣੀ ਹੈ ਜੀ ਆਪਣੀ, ਵਿੱਦਿਆ ਨਾਲੋਂ ਬੁੱਧੀ ਸ਼੍ਰੇਸ਼ਠ। ਇੱਕ ਪਿੰਡ ਵਿੱਚ ਬ੍ਰਾਹਮਣਾਂ ਦੇ ਚਾਰ ਮੁੰਡੇ ਰਹਿੰਦੇ ਸਨ। ਉਹਨਾਂ ਦਾ ਆਪਸ ਵਿੱਚ ਬੜਾ ਪਿਆਰ ਸੀ। ਉਹਨਾਂ ਵਿੱਚੋਂ ਤਿੰਨ ਸ਼ਸਤਰ ਵਿੱਦਿਆ ਵਿੱਚ ਤਾਂ ਬੜੇ ਨਿਪੁੰਨ ਸਨ, ਪਰ ਬੁੱਧੀਹੀਣ ਸਨ। ਉਹਨਾਂ ਦਾ ਚੌਥਾ ਮਿੱਤਰ ਭਾਵੇਂ ਅਨਪੜ੍ਹ ਸੀ, ਪਰੰਤੂ ਬੁੱਧੀਮਾਨ ਸੀ। ਇੱਕ ਵਾਰ ਉਹਨਾਂ ਚੌਹਾਂ ਨੇ ਸਲਾਹ ਬਣਾਈ ਕਿ ਪਰਦੇਸ ਜਾ ਕੇ ਸ਼ਸਤਰ ਵਿੱਦਿਆ ਰਾਹੀਂ ਰਾਜਿਆਂ ਮਹਾਰਾਜਿਆਂ ਨੂੰ ਖੁਸ਼ ਕੀਤਾ ਜਾਵੇ ਤੇ ਖੂਬ ਧਨ ਕਮਾਇਆ ਜਾਵੇ। ਉਹ ਚਾਰੇ ਪਰਦੇਸ ਨੂੰ ਚੱਲ ਪਏ। ਅਜੇ ਉਹ ਥੋੜ੍ਹੀ ਹੀ ਦੂਰ ਗਏ ਸਨ ਕਿ ਇੱਕ ਕਹਿਣ ਲੱਗਾ, "ਸਾਡਾ ਚੌਥਾ ਮਿੱਤਰ ਤਾਂ ਬਿਲਕੁਲ ਅਨਪੜ੍ਹ ਹੈ। ਇਹ ਰਾਜੇ ਨੂੰ ਖੁਸ਼ ਕਿਵੇਂ ਕਰੇਗਾ? ਮੈਂ ਇਸ ਨੂੰ ਆਪਣੀ ਕਮਾਈ ਵਿੱਚੋਂ ਕੁਝ ਨਹੀਂ ਦਿਆਂਗਾ।" ਦੂਸਰੇ ਦੋਸਤ ਨੇ ਵੀ ਪਹਿਲੇ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਕਿਹਾ ਕਿ ਅਨਪੜ੍ਹ ਦੋਸਤ ਪਿੱਛੇ ਮੁੜ ਜਾਵੇ। ਪਰੰਤੂ ਪਹਿਲੇ ਦੋ ਦੋਸਤਾਂ ਦੀ ਗੱਲ ਸੁਣ ਕੇ ਤੀਜੇ ਨੇ ਕਿਹਾ, "ਨਾ ਬਈ ਦੋਸਤੋ, ਇਹ ਠੀਕ ਨਹੀਂ। ਅਸੀਂ ਬਚਪਨ ਤੋਂ ਚਾਰੇ ਹੀ ਇਕੱਠੇ ਖੇਡੇ ਤੇ ਜਵਾਨ ਹੋਏ ਹਾਂ। ਇਸ ਲਈ ਇਹ ਵੀ ਸਾਡੇ ਨਾਲ ਹੀ ਜਾਵੇਗਾ ਤੇ ਸਾਡੀ ਕਮਾਈ ਵਿੱਚ ਬਰਾਬਰ ਦਾ ਹਿੱਸੇਦਾਰ ਹੋਵੇਗਾ। ਉਹ ਅਜੇ ਥੋੜ੍ਹੀ ਹੀ ਅੱਗੇ ਗਏ ਸਨ ਕਿ ਉਹਨਾਂ ਨੇ ਇੱਕ ਮਰੇ ਹੋਏ ਸ਼ੇਰ ਦੀਆਂ ਹੱਡੀਆਂ ਖਿੱਲਰੀਆਂ ਪਈਆਂ ਵੇਖੀਆਂ। ਚੌਹਾਂ ਨੇ ਉਸ 'ਤੇ ਹੀ ਆਪਣੀ ਵਿੱਦਿਆ ਅਜ਼ਮਾਉਣੀ ਚਾਹੀ। ਇੱਕ ਨੇ ਕਿਹਾ, "ਮੈਂ ਹੱਡੀਆਂ ਇਕੱਠੀਆਂ ਕਰਦਾ ਹਾਂ।" ਦੂਜਾ ਕਹਿਣ ਲੱਗਾ, "ਮੈਂ ਇਹਨਾਂ ਹੱਡੀਆਂ ਵਿੱਚ ਮਾਸ ਤੇ ਖੂਨ ਪੈਦਾ ਕਰ ਦੇਵਾਂਗਾ।" ਤੇ ਤੀਜਾ ਕਹਿਣ ਲੱਗਾ, "ਮੈਂ ਆਪਣੇ ਮੰਤਰਾਂ ਦੀ ਸ਼ਕਤੀ ਨਾਲ ਇਸ ਵਿੱਚ ਜਾਨ ਪਾ ਦੇਵਾਂਗਾ।" ਉਹਨਾਂ ਨੇ ਅਜਿਹਾ ਹੀ ਕੀਤਾ। ਜਦੋਂ ਹੱਡੀਆਂ ਜੁੜ ਕੇ ਚੰਮ ਅਤੇ ਮਾਸ ਵਿੱਚ ਖੂਨ ਪੈ ਕੇ ਜਾਨ ਪੈਣ ਲੱਗੀ ਤਾਂ ਬੁੱਧੀਮਾਨ ਦੋਸਤ ਬੋਲਿਆ, "ਠਹਿਰੋ, ਇਹ ਸ਼ੇਰ ਬਣ ਰਿਹਾ ਹੈ। ਜੇ ਇਸ ਵਿੱਚ ਜਾਨ ਪੈ ਗਈ ਤਾਂ ਇਹ ਸਾਨੂੰ ਸਾਰਿਆਂ ਨੂੰ ਖਾ ਜਾਵੇਗਾ।" ਤੀਸਰੇ ਮਿੱਤਰ ਨੇ ਉਸ ਨੂੰ ਬੇਵਕੂਫ ਕਹਿੰਦਿਆਂ ਕਿਹਾ ਕਿ ਮੈਂ ਆਪਣੀ ਵਿੱਦਿਆ ਨੂੰ ਐਵੇਂ ਨਹੀਂ ਗੁਆਉਣਾ ਚਾਹੁੰਦਾ। ਮੈਂ ਇਸ ਵਿੱਚ ਜਾਨ ਜ਼ਰੂਰ ਪਾ ਦੇਵਾਂਗਾ। ਬੁੱਧੀਮਾਨ ਮਿੱਤਰ ਕਹਿਣ ਲੱਗਾ, "ਭਰਾਵੋ, ਜੋ ਮਰਜ਼ੀ ਕਰੋ, ਪਰ ਮੈਨੂੰ ਪਹਿਲਾਂ ਦਰੱਖਤ 'ਤੇ ਚੜ੍ਹ ਲੈਣ ਦੇਵੋ।" ਇੰਨਾ ਹੀ ਕਹਿ ਕੇ ਉਹ ਦਰੱਖਤ 'ਤੇ ਚੜ੍ਹ ਗਿਆ। ਚੌਥੇ ਮਿੱਤਰ ਨੇ ਆਪਣੀ ਸ਼ਸਤਰ ਵਿੱਦਿਆ ਨਾਲ ਸ਼ੇਰ ਵਿੱਚ ਜਾਨ ਪਾ ਦਿੱਤੀ। ਸ਼ੇਰ ਨੇ ਉੱਠਦਿਆਂ ਹੀ ਤਿੰਨਾਂ ਨੂੰ ਮਾਰ ਮੁਕਾਇਆ। ਸਿੱਖਿਆ: ਸੱਚ ਹੀ ਕਹਿੰਦੇ ਹਨ ਕਿ ਵਿੱਦਿਆ ਨਾਲੋਂ ਬੁੱਧੀ ਉੱਤਮ ਵਸਤੂ ਹੈ। ਇਹ ਸੀ ਜੀ ਸਾਡੀ ਅੱਜ ਦੀ ਕਹਾਣੀ, ਵਿੱਦਿਆ ਨਾਲੋਂ ਬੁੱਧੀ ਸ਼੍ਰੇਸ਼ਠ ਹੈ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਔਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।